ਯਾਰ ਦੇਖ ਮਾੜਾ
ਆਉਂ ਦੋ ਜੀ ਵਾਲਾ ਕਰ।
ਓਰੀਜਨਲ ਲੱਗ ਰਿਹਾ ਸੀ, ਓਰੀਜਨਲ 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 ਕਰਾਂ ਉਹ ਪੜੀ ਚ।
ਘੈਂਟ ਸੀ, ਚੜ ਗਿਆ ਸੀ।
ਹੁਣ ਥੋੜਾ ਕਲੋਜ਼ ਲੈ ਲਾ ਉਹ, ਇੰਨਾ ਕਲੋਜ਼ ਕੱਢ ਲੈ।
ਅੱਧਾ ਕਲੋਜ਼ ਕਿਹੜਾ
ਰੀਲ ਕੱਢਾਂਗੇ ਰੀਲ ਕੱਢਾਂਗੇ।
ਪਤਾ ਕੀ ਹੈ, ਰੀਲ ਤਾਂ ਇੰਨੇ ਚ ਹੀ ਨਿਕਲ ਜੂ, ਐ ਤਾਂ ਇੰਨੇ ਚ ਹੀ ਨਿਕਲ ਜੂ।
ਵਾਈਡ ਨਿਕਲਣੀ ਚਾਹੀਦੀ ਰੀਲ ਫੇਰ ਹੀ।
ਤੂੰ ਉੱਠਣ ਦਾ ਮਾਰਾ ਨਾ ਕੌਲ ਨਾ ਕਰ, ਮੈਥੋਂ ਬੋਲਿਆ ਨਹੀਂ ਜਾਣਾ।
ਮੈਨੂੰ ਤਾਂ ਉੱਠਣ ਦਾ
ਉਹਦਾ ਵਧੀਆ ਆਵਾਜ਼ ਆਉਂਦੀ ਹੈ ਨੇੜੇ।
ਇਹ ਤੋਂ ਬਾਅਦ ਉਹਦੇ ਵਾਂਗੂ ਕੀ ਕਿਹਨੂੰ ਕਹਿੰਦਾ ਡੋਗਰ ਨਹੀਂ ਆਏ।
ਉਹਦਾ ਮੂਹਰੇ ਬੈਠਾ ਹੀ ਬੈਠਾ ਜੇ ਸੀਨ ਦਿੰਦਾ ਸੀ ਮੈਂ ਇੱਧਰ ਨੂੰ ਉਹਦਾ ਮੂਹਰੇ ਬੈਠੇ ਤੇਰੇ ਕੋਲ।
ਹੈ। ਨਾ, ਉਹ ਨਹੀਂ ਆਉਂਦੇ।
ਬਾਈ ਇੱਕ ਤਾਂ ਕੰਮ ਦੀ ਗੱਲ ਮੈਂ ਨਾ ਸੀਨ ਕਰਨਾ।
ਆ ਬੰਦਾ ਨਹੀਂ ਲੱਗੀ।
ਇੱਕ ਪੂਜ ਲਾ ਦੇਣਾ ਮੂੰਹ ਪੂਜ। ਇੱਕ ਤਾਂ ਜੋ ਸੀਰਾ ਨਹੀਂ ਆਇਆ ਨਾ ਤੇ ਮੇਰੇ ਸੀਨ ਨਾ ਕਦੋਂ ਪਾਉਣਾ, ਕਦੋਂ ਤੋਂ ਪਾਉਣ ਲੱਗਣਾ ਮੇਰੇ ਸੀਨ, ਮੈਂ ਦੱਸੋ।
ਕਿਉਂ, ਕੀ ਕਰਨਾ ਪਹਿਲਾਂ ਆ ਮੈਂ ਦੱਸ।
ਮੈਨੂੰ ਕੰਮ ਕੋਈ ਨਹੀਂ, ਮੈਂ ਤੇਰੇ ਤੇ ਆ ਗਿਆ, ਬੁਖਾਰ ਆ ਮੈਨੂੰ।
ਹਾਂ।
ਹੋਰ ਕੋਈ ਕੰਮ ਨਹੀਂ।
ਬੁਖਾਰ ਆ ਤੈਨੂੰ? ਹੋ ਉੱਥੇ ਮੰਜਾ ਪਿਆ, ਪੈ ਜਾ।
ਹਾਂ, ਮੈਂ ਕੋਈ ਕੰਮ ਨਹੀਂ ਕਰਦਾ।
ਆਪੇ ਢਾਲੂ ਤੈਨੂੰ।
ਕੱਪੜਿਆਂ 'ਚ ਸੀਨ ਲੈਣਾ ਦੱਸ।
ਆਪੇ ਢਾਲੂ ਮੈਂ ਜਦੋਂ ਲੋੜ ਹੋਈ ਮੈਨੂੰ।
ਕੱਪੜਿਆਂ 'ਚ ਕਿਹੜਾ ਸੀਨ?
ਤੂੰ ਮੈਨੂੰ ਕਹਿ ਤਾ ਇਹਦੋਂ ਬਹਿ ਜਾ।
ਗੋਲਡੀ ਨਾਲ ਫੋਨ ਕਰ ਲਓ।
ਮੈਂ ਤਾਂ ਅੰਦਰ
ਕਿਹਦਾ ਬਈ? ਉਹਨੂੰ ਕਹਦੇ ਹੁਣ ਸ਼ੂਟ ਹੈਗਾ।
ਮੈਨੂੰ ਕੋਈ ਚੱਕਰ ਨਹੀਂ।
ਬਹੁਤ ਅਰਜੈਂਟ ਹੈ ਕਹਿੰਦਾ, ਉਹਦੀ ਇੱਕ ਮਿੰਟ ਮੇਰੀ ਗੱਲ ਕਰਾ।
ਮੰਜਾ ਵੀ ਪਿਆ, ਮੈਂ ਅੰਦਰ ਵੀ ਬਹਿ ਜਾਣਾ ਏਸੀ 'ਚ।
ਫੇਰ ਕਰਾਂਗੇ। ਹੈ ਉਹਨੂੰ ਕਹਦੇ ਭਾਈ ਸ਼ੂਟ ਕੱਢੀ ਜਾਂਦਾ ਉਹ, ਫੇਰ ਕਰ ਦੂੰ।
ਜਦੋਂ ਤੋਂ ਕਹਾਂ ਮੈਂ।
ਲਾਈ ਤਾਂ ਨਹੀਂ, ਸੁਣਾਈ ਤਾਂ ਨਹੀਂ ਆਂਦੀ।
ਜਦੋਂ ਆਖੇਗਾ ਮੈਂ ਤਾਂ ਬੈਠਾ ਹੁੰਦਾ। ਮੈਂ ਜੋੜੇ ਉਹ ਲਾ ਲਿਆ।
ਬਸ ਠੀਕ ਹੈ, ਚੱਲ ਆ ਜਾ, ਇਧਰੋਂ ਆ ਜੀ। ਚੰਗਾ, ਚੱਲ ਬਈ। ਸਰਪੰਚਣੀ ਐ, ਸਰਪੰਚਣੀ ਐ।
ਹਾਂਜੀ, ਕੀ ਹੋ ਗਿਆ?
ਉਹ ਕਿੱਥੇ ਮਰ ਗਈ?
ਆਹ ਦੇਖੋ।
ਮੇਰੀ ਬੰਦੂਕ ਫੜਾ ਕੇ ਨਾ।
ਕਿਉਂ, ਕੀ ਹੋ ਗਿਆ ਹੁਣ?
ਓਏ ਕੰਮ ਆ, ਫੜਾ ਦੇ, ਤੂੰ ਬਾਹਲੀਆਂ ਗੱਲਾਂ ਨਾ ਕਰ।
ਓਹੋ, ਲਓ ਫੜੋ। ਹੁਣ ਹੋਇਆ ਕੀ ਹੈ, ਪਹਿਲਾਂ ਦੱਸੋਗੇ ਵੀ ਕਿ ਨਹੀਂ?
ਓਏ ਹੋਇਆ ਕੀ ਨਹੀਂ, ਆਪਣੇ ਨਾਲ ਬੰਦੇ ਰਹਿੰਦੇ, ਹੋਰ ਕਿਸੇ ਨਾਲ ਰਲੀ ਜਾਂਦੇ ਆ।
ਕੌਣ ਰਲ ਗਿਆ ਕਿਸੇ ਨਾਲ?
ਉਹ ਤੈਨੂੰ ਪਤਾ ਨਹੀਂ ਹੈ।
ਦੱਸੋ ਤਾਂ ਸਹੀ।
ਉਹ ਮੈਂਬਰ।
ਤੇ ਮੈਂਬਰ ਤਾਂ ਮੈਂਬਰ ਆ, ਫਿਰ ਜਾਊਗਾ ਹੀ ਉਹ।
ਓਏ ਐਂ ਕਿਉਂ ਜਾਊਗਾ? ਉਹਨਾਂ ਦੇ ਨਾਲ ਜਾਣ ਦਾ ਕੀ ਲੋੜ ਹੈ?
ਕਿਹਨਾਂ ਨਾਲ?
ਖੜੇ ਦੁਬਾਰੇ ਕਰ।
ਨਾ ਸਮਝਾਉਣ ਵਾਲੀ ਗੱਲ ਹੁੰਦੀ ਹੈ ਚੰਗਾ, ਗੁੱਸੇ ਨਾਲ ਨਹੀਂ ਸਮਝਾਈ ਜਾਂਦੀ ਹੁੰਦੀ।
ਤੂੰ ਨਾ ਫੜਾ।
ਉਹ ਛੱਡੋ ਯਾਰ, ਕੀ?
ਤੂੰ ਛੱਡ ਦੇ।
ਉਹ ਛੱਡ ਦੋ ਐਵੇਂ।
ਸਰਪੰਚ। ਐਵੇਂ ਗੋਲੀ ਚੱਲ।
ਉਹ ਚੱਲ ਜਾਂਦੇ ਗੋਲੀ।
ਖੜ, ਇੱਥੇ ਹੀ ਰੱਖ, ਇੱਥੇ। ਚੰਗਾ, ਮੈਂ ਕਹਾਂ ਨਹੀਂ ਗੋਲੀ ਚੱਲ ਜੂ ਗੋਲੀ, ਠੀਕ ਆ। ਇਹ ਦੁਬਾਰਾ ਇੱਥੇ ਐਂ ਗੋਲੀ ਹੋ ਜੀ। ਖੜੇ, ਮੈਂ ਲੋਡ ਕਰ ਲਾਂ, ਕਰਾ ਦੇ।
ਤਾਂ ਇੱਥੇ ਤੁਸੀਂ ਐ ਕਹਿੰਦਾ ਕਿਉਂ ਕੋਈ ਰੰਡੀ ਕਰਦਾ ਕਿਸੇ ਨੂੰ, ਤੂੰ ਜੇਲ੍ਹ ਵਗ ਜਾਏਗਾ, ਮੇਰੀ ਜਵਾਨੀ ਐਂ ਟੱਪ ਜੂ।
ਹਾਂ, ਇਹ ਵੀ ਕਹਿ ਨਹੀਂ ਛੱਡਦੀ।
That's good. ਤਾਂ ਮੈਂ ਤਾਂ ਰਾਮੋ ਨੂੰ ਮੈਂਬਰ ਨੂੰ ਮਾਰ ਕੇ ਦਮ ਲਊਂ।
ਕੀ?
ਗੰਦ ਧਰੇ ਸਿਰ ਤੇ ਦੇਖਾਂਗੇ, ਡੱਬੀ ਨਹੀਂ ਚਲਾਉਂਦੇ। ਇੱਧਰ ਕਰੀ ਸ਼ਿਵਾਜੀ ਦਾ ਬਾਸ। ਉਹ ਦੇਖਿਆ, ਉਹ ਦੇਖਿਆ। ਹੈਲੋ ਓਏ, ਹੱਥ ਨਹੀਂ।
ਮੈਂ ਆ ਕੇ ਤੇਰੇ ਘਰੇ ਫਾਇਰ ਮਾਰਾਂ?
ਨਾ, ਤੂੰ ਸਿੱਧਾ ਗਰਮ ਹੋ ਕੇ ਆਈ, ਮੈਂ ਪੱਗ ਜੀ ਸੈੱਟ ਕਰੂੰਗਾ।
ਹਾਂ, ਮੈਂ ਆ ਕੇ ਮੈਂ ਭਰਾ ਬਾਹਰ ਨਿਕਲੋ ਓਏ।
ਹਾਂ ਓਏ ਕੀ ਹੋ ਗਿਆ?
ਓਏ ਕੀ ਹੋ ਗਿਆ? ਐ ਮੈਂ ਕਿਹਾ ਪਹਿਲਾਂ ਮੈਂ ਭਰਾ ਬਾਹਰ ਨਿਕਲੋ, ਫਿਰ ਮੈਂ ਗੋਲੀ ਮਾਰੂ।
ਠੰਡਾ ਹੋ। ਹਾਂ
ਹੈਂ, ਉਹ ਕੀ ਹੋ ਗਿਆ?
ਵੀ ਜੇ ਨਾ ਬਾਹਰ ਨਿਕਲ ਗੋਲੀ ਮਾਰੂ।
ਹਾਂ ਓਏ ਮੇਰੀ ਗੱਲ ਸੁਣ, ਮੈਂ ਜਦੋਂ ਕਿ ਮੈਂ ਭਰਾ ਬਾਹਰ ਨਿਕਲੋ ਓਏ, ਹਾਂ ਕੀ ਹੋ ਗਿਆ, ਮੈਂ ਗੋਲੀ ਚਲਾਉਂ ਚੰਗਾ, ਸਾਈਡ ਤੋਂ ਦੀ ਲੰਘ ਜੂ ਤੇਰੇ ਸਾਈਡ ਤੋਂ ਦੀ ਲੰਘ ਜੂ।
ਮੈਂ ਕਰਨ ਜਗ੍ਹਾ ਦੇਖੀ, ਮੈਂ ਉਹ ਭੈਣ ਦਾ ਮਾਰਤੇ ਸੀ ਓਏ।
ਹਾਂ ਓ ਮੈਂ ਹੋਰ ਤੇਰੀ ਪੂਜਾ ਕਰਨਾ ਹੈ ਇੱਥੇ?
ਓਏ ਮੈਨੂੰ ਦੱਸਤਾ ਦੇ, ਠੰਡਾ ਹੋ ਜਾ, ਗੱਲ ਤਾਂ ਦੱਸ ਦੇ। ਕਿਉਂ ਗਰਮ ਹੋਇਆ ਫਿਰਦਾ, ਗੋਲੀਆਂ ਚਲਾਉਂਦਾ ਫਿਰਦਾ ਤੂੰ?
ਲੈ ਠੰਡੇ ਹੋਣ ਵਾਲੇ। ਹਾਂ
ਚੋਣ ਜਾਬਤਾ ਲੱਗਿਆ ਹੋਇਆ,
ਨਾ
ਚੋਣ ਜਾਬਤਾ ਲੱਗਿਆ।
ਫੋਨ ਕਰ ਲੈਂਦਾ ਉਹਨੂੰ।
ਨਾ ਨਾ, ਉਹ ਤਾਂ ਕੋਈ ਨਹੀਂ, ਤੈਨੂੰ ਫੜਾਊਗਾ ਪੁੱਤ, ਚੰਗਾ ਲੈਟਰ ਉਹ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਤਾਂ ਚਾਚੇ ਦਾ ਮੁੰਡਾ ਹੀ ਹੈ।
ਮੈਨੂੰ ਦੱਸਿਆ ਉਹਨੇ ਮੈਨੂੰ।
ਬਸ ਫਿਰ ਉਹਨੂੰ ਕਹਦੇ ਰਾਜੂ ਨੂੰ ਫੜਾ ਦੀ।
ਉਹਨੇ ਕਿਹਾ, ਕਹਿੰਦਾ ਵੀ ਸਾਈਨ ਕਰਕੇ ਤੈਨੂੰ ਫੜਾ, ਕਹਿੰਦਾ ਆਪੇ ਆਊਂਗਾ। ਮਾੜਾ ਪੁੱਤ ਬਣ ਕੇ ਗੱਲ ਕਰ ਲਈ ਤੂੰ।
ਠੀਕ, ਕੋਈ ਗੱਲ ਨਹੀਂ, ਕੋਈ ਗੱਲ ਹੈ ਤਾਂ ਨਹੀਂ, ਬੈਠੇ ਤਾਂ ਨਹੀਂ ਵਾਲੇ।
ਇੱਧਰ ਕੱਢਾਂਗੇ
ਇੱਥੋਂ ਉਹ ਉਤਰੂ, ਇੱਥੋਂ ਲਾ ਲਈ। ਹਾਂ ਉਹ ਕੀ ਹੋ ਗਿਆ, ਦੂਆ ਗੋਲੀ ਚਲਾਉ ਸਾਰਾ ਉੱਤੇ ਲਾ ਕੇ ਰੱਖੀ, ਠੀਕ ਹੈ? ਬਸ ਫਿਰ ਇੱਥੇ ਆ ਜਾ।
ਗੋਲੀ। ਜਦੋਂ ਗੋਲੀ ਮਾਰੇਗਾ ਨਾ, ਮੈਂ ਪਾਸਾ ਪਲਟ ਐ ਪਾਸਾ ਕਰ। ਉਹ ਮਾਰਤੇ ਸੀ
ਦੇਖਣੀ ਹੈ, ਇੱਧਰ ਹੀ ਆਊਗੀ, ਦੇਖੀ ਮਾੜਾ ਬਚ ਕੇ ਰਹੀ। ਸੱਚੀ ਭਰਿਆ ਹੋਇਆ ਰੌਂਦ।
ਬਾਈ, ਦੇਖ ਕੇ ਮਾਰੀ ਕਿਤੇ ਮੇਰੇ ਅੱਖ ਮੂੰਹ ਕੱਢਦੇ ਕੁਛ।
ਅੰਕਲ ਕੋਲ ਸੱਚੀ ਵਿੱਚੀ ਦੀ ਹੈ ਅੰਕਲ ਕੋਲ। ਉੱਥੇ ਚੱਲ ਤੂੰ। ਮੈਂਬਰਾ ਉਹ ਬਾਹਰ ਨਿਕਲੋ ਓਏ। ਦੁਬਾਰੇ ਕਰਾਂ, ਦੁਬਾਰੇ ਕਰਾਂ।
ਮਾੜਾ ਜਿਹਾ ਭਰ ਕੇ ਆਉਣ ਦੇ।
ਉਹ ਇੱਥੇ ਨਾ ਜਾਓ ਬਾਬਾ, ਇੱਥੇ ਆ ਜਾਓ, ਇੱਥੇ ਆ ਜਾ।
ਹੈਂ ਇੱਥੇ ਆਵਾਂ? ਇਹਦੇ ਬੋਰਡ ਆਊ ਵਿੱਚ
ਕਿਹਦੇ ਚ? ਕੀ?
ਕਾਲੀਆਂ ਦਾ।
ਹਾਂ ਨਾ
ਪਹਿਲਾਂ ਮੈਂ ਵੀ ਸੋਚਿਆ ਸੀ।
ਚੱਲ। ਉਹ ਮੈਂਬਰਾ ਉਹ ਬਾਹਰ ਨਿਕਲੋ, ਕਿੱਥੇ ਆ? ਇੱਥੋਂ ਲਾ ਲਾ ਹੁਣ, ਉੱਥੋਂ ਲਾ ਲਾ, ਐ ਮੇਰੇ ਬੈਗ ਤੋਂ ਲਾ ਲਾ। ਉਹ ਕਿੱਥੇ ਆ? ਉਹ ਬਾਹਰ ਨਿਕਲ
ਓਏ ਕਿਉਂ ਸੰਗ ਪੜਵਾਇਆ? ਮਾਰਤੇ ਸੀ ਓਏ।
ਓਏ, ਹੋਰ ਤੇਰੀ ਮੈਂ ਇੱਥੇ ਪੂਜਾ ਕਰਨ ਆਇਆ।
ਕਰਮ ਚੰਗੇ ਆ, ਬਚਤ ਰਹੇਗੀ।
ਉਹ ਕੀ ਹੋ ਗਿਆ ਤੈਨੂੰ? ਦੁਬਾਰੇ ਨਾ ਚਲਾ ਦੀ ਦਿਨੀ ਗੋਲੀਆਂ।
ਦੁਬਾਰੇ ਉਹ ਗੱਲ ਕਹਿ ਕੇ ਆ।
ਉਹ ਸੁਨਸਾਨ ਜਿਹਾ ਪੈ ਗਿਆ ਨਾ। ਆਹ ਕਰਮ ਚੰਗੇ ਸੀ, ਜਾਨ ਬਚ ਗਈ। ਹੋਰ ਨਾ ਚਲਾ ਦੀ। ਕੀ ਹੋ ਗਿਆ ਤੈਨੂੰ? ਗੋਲੀਆਂ ਚਲਾਈ ਜਾਂਦਾ, ਚੋਣ ਜਾਬਤਾ ਲੱਗਿਆ ਹੋਇਆ।
ਹਜੇ ਤੂੰ ਮੈਨੂੰ ਪੁੱਛਦਾ ਵੀ ਕੀ ਹੋ ਗਿਆ?
ਹਾਂ।
ਸਹੀ ਪੋਜੀਸ਼ਨ ਹੈ ਇਹਦੀ, ਮੈਂ ਤਾਂ
ਤਈ ਵਾਲਾ। ਹਾਂ, ਸੀਨ ਦੇਖ ਲੈਂਦਾ ਬਾਬੇ।
ਸੀਨ ਦੇਖ ਲੈਨੇ ਆਪਾਂ। ਲਿਆ ਕਿਹੜਾ?
ਕਿੱਥੇ ਦਿਖਾਇਆ ਆਪਾਂ? ਉਹ ਤਾਂ
ਕਾਤੇ ਉਹ ਆਏ ਨੂੰ ਕੀ ਪਤਾ ਲੱਗਦਾ? ਆਏ ਨੂੰ ਨਹੀਂ ਪਤਾ ਲੱਗਦਾ। ਉਹਨੂੰ ਬੁਲਾ।
ਰਾਜੂ ਨਾਲ।
ਕੁਲਵੰਤ ਨੂੰ, ਸਿੰਦਰ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਦੋਸਤੋ, ਐ ਕਹਿਣਾ ਸੀ।
ਉਹ ਸੀਤੋ।
ਸੀਤੋ ਵਾਲਾ।
ਉਹ ਕੈਂਸਰ ਕੱਟੀ ਜਾਂਦੇ ਤੁਸੀਂ।
ਉਹ ਮੈਨੂੰ ਉਹ ਦਿੱਤੀ ਆ ਯਾਰ, ਕੀ ਕਹਿੰਦੇ ਹੁੰਦੇ ਆ?
ਇੱਧਰ ਦੇਖੋ ਇੱਧਰ।
ਫੌਜੀ ਟ੍ਰੇਨਿੰਗ।
ਮੈਨੂੰ ਉਹ ਦਿੱਤੀ ਪਨਿਸ਼ਮੈਂਟ। ਪਨਿਸ਼ਮੈਂਟ ਹੀ ਹੁੰਦੀ ਹੈ।
ਹਾਂ ਹਾਂ, ਗੋਲੀ ਚਲਾਉਣ ਦੀ, ਗੋਲੀ ਚਲਾਈ ਆ ਨਾ ਤੂੰ ਮੇਰੇ ਤੇ।
ਓਏ ਉਰੋਂ ਦੀ ਲੈ ਗਿਆ ਬੰਦੂਕ ਜੀ।
ਆ ਜਾ, ਆ ਜਾ ਅੰਕਲ, ਲੰਘ ਜਾ।
ਆਜੋ ਆਜੋ ਆਜੋ।
ਆ ਜਾਓ, ਆ ਜਾਓ, ਆ ਜਾਓ।
ਕੀ ਕਰਦਾ?
ਉਹਦੇ ਨਿਸ਼ਾਨਾ ਲਾਉਣਾ ਅੱਖ ਤੇ।
ਇੱਕ ਦਾ ਤਾਂ ਕਰਾ ਕੇ ਲਿਆ, ਇੱਕ ਦੀ ਤਿਆਰੀ ਕਰਦਾ।
ਓਏ ਹਾਂ ਨਾ ਚ ਬੰਬ ਬੰਨਾਂਗੇ।
ਉਹਨੇ ਥੋੜਾ ਉਹਨੇ ਥੋੜੇ ਲਵਾਤੇ।
ਚੱਲ ਆ ਗਏ ਬਾਈ।
ਇੱਕ ਦੀ ਭੰਦ ਹੈ।
ਐਕਟਰ ਆ ਗਏ। ਮੇਰੀ ਗੱਲ ਸੁਣੋ, ਇੱਧਰ ਆਓ। ਹੁਣ ਆ ਫੜ ਲੈ, ਆ ਫੜੀ ਬੰਦੂਕ। ਮੇਰੀ ਗੱਲ ਸੁਣੋ, ਤੁਸੀਂ ਜਾ ਰਹੇ ਹੋ, ਰਾਤ ਮੈਂ ਤੁਹਾਡੇ ਕੋਲੇ ਆਇਆ ਸੀ, ਤੁਸੀਂ ਕੰਪਲੀਟ ਕਰਨ ਜਾ ਰਹੇ ਹੋ, ਠੀਕ ਹੈ? ਤੇ ਕੰਪਲੀਟ ਕਰਨ ਜਾਈ ਜਾਂਦੇ ਹੋ, ਠੀਕ ਹੈ? ਤੇ ਸਿੰਦਰ ਘਰੇ ਰਹਿ ਜੂ ਕੱਲੀ। ਕਿਰਾਂ ਤੁਸੀਂ ਆਹ ਗੱਲਬਾਤ ਕਰਕੇ ਕਿ ਬਾਪ ਇਹ ਮਤਲਬ ਗੱਲ 'ਚ ਇਹ ਸ਼ੋਅ ਨਾ ਕਰਿਓ ਵੀ ਅਸੀਂ ਕੰਪਲੀਟ ਕਰਨੇ ਨੇ। ਬਾਪੂ ਜਿਹੜਾ ਕੱਲ ਉਹ ਰਾਤ ਆ ਗਿਆ ਨਾ, ਅੱਧੀ ਜਿੱਤ ਆਪਣੀ ਤਾਂ ਉਹੀ ਕਰ ਗਿਆ। ਹਾਂ, ਪੁੱਛ ਕਿਵੇਂ? ਇਹ ਪੁੱਛੂਗਾ, ਹਾਂ ਦੱਸ ਮੈਨੂੰ ਕਿਵੇਂ, ਤੈਨੂੰ ਦੱਸਾਂਗੇ ਤੂੰ ਮੇਰੇ ਨਾਲ ਇਹ ਗੱਲ ਵਧਾ ਚੜਾ ਕੇ ਜੇ ਕਰ ਲਿਓ, ਠੀਕ ਆ? ਆਹ ਸੀਨ ਆਊਟ।
ਚਲੋ ਆਜੋ।
ਚਲੋ।
ਅੱਛਾ, ਉਹ ਸੋ ਨਹੀਂ ਕਰਨਾ ਵੀ ਅਸੀਂ ਕੰਮ
ਵੀ ਥਾਣੇ 'ਚ ਜਾਂਦੇ ਹਾਂ। ਇਹ ਤਾਂ ਬਾਅਦ 'ਚ ਹੀ ਜਦੋਂ ਪੁਲਿਸ ਆਊ ਉਦੋਂ ਪਤਾ ਲੱਗੂ ਵੀ ਉਹਨਾਂ ਨੇ ਕੀਤਾ ਸੀ। ਚਲੋ।
ਚਲੋ।
ਸਸਪੈਂਸ ਤੇ ਸਸਪੈਂਸ। ਚਲੋ।
ਆ ਜਾਓ।
ਆਜੋ।
ਜਿਹਨੇ ਨੱਚਣਾ ਖੰਡੇ ਦੀ ਧਾਰ ਤੇ।
ਆ ਜਾਓ ਜੀ। ਲੈ ਮੈਕ ਲੈ, ਮੈਕ ਤੇਰੇ ਕੋਲ ਹੈਗਾ, ਲੈ ਲਾ।
ਅੱਜ ਮੈਂ ਲਾ ਕੇ ਨਹੀਂ।
ਆ ਖੇਡੇਂਗੇ ਇੰਨੇ ਚਿਰ ਗੇਮ?
ਮੈਂ ਨਹੀਂ ਖੇਡਦਾ।
ਲੈਵਲ ਟੁੱਟ ਜੂ।
ਲੈਵਲ ਨੂੰ ਕੀ ਇਹਦੇ ਕੀ ਕੱਪ ਮਿਲੂ। ਆ ਜਾ।
ਉਹੀ ਸੀਗੀ।
ਰਾਜੀ ਤੂੰ ਮੂਵੀ ਨਾ ਵੀ ਵੱਡਾ ਲੈਵਲ ਮਿਲੂਗਾ ਕੋਈ।
ਇਹ ਤਾਂ ਉਹੀ ਸੀਗਾ, ਮੈਂ ਖੇਡੀ ਜਾਂਦੀ ਆ ਕੱਲ ਦੀ, ਰਾਤ 1 ਵਜੇ ਤੱਕ ਖੇਡੀ ਗਈ ਮੈਂ।
ਖੇਡ ਲੱਗ ਗਈ ਜਣੀ ਹੁਣ ਤੂੰ ਖੇਡ ਲੱਗ ਗਈ।
ਤੁਹਾਡੀ ਹੁਣ ਵਧੀਆ ਗੱਲਬਾਤ ਆ ਬਾਬੇ। ਠੀਕ ਆ ਸਿੰਦਰ ਨਾਲ ਕੋਈ
ਖੇਡ ਲੱਗ ਗਈ ਤੂੰ।
ਲੈ ਖੇਡ, ਇਹਨਾਂ ਨੂੰ ਮਿਲਾਣਾ ਚੰਗਾ, ਦੇਖ ਕਿਵੇਂ ਮਿਲਾ ਸਕਦਾ।
ਦੇਖ ਕਿਹੜੀ ਗੇਮ ਇੱਧਰ ਦਿਖਾ।
ਇੱਕ ਹੱਥ
ਦੇਖ ਕਰੀ ਇੱਧਰ ਆ ਕਰ ਪਏ।
ਜ਼ਰੂਰ ਮਾਰਨਾ।
ਨਹੀਂ ਹੋਣਾ।
ਕਿਉਂ ਨਹੀਂ ਹੋਣਾ?
ਕਿਹੜੀ ਗੇਮ ਹੈ ਵੈਸੇ?
ਕਿ ਜੇ ਰਿਹਾ
ਹੈਗੀ ਇਹ ਇੱਕ।
ਕੈਮਾ ਲੈਵਲ ਆ 44।
ਤੇਰੇ ਫਾਈਨਲ
ਘਰ ਇਹ ਵੀ ਨਹੀਂ ਆ ਰਿਹਾ।
ਇਹ ਫਿਰ ਮਿਲੂਗੀ ਇਹ ਚੋਂ?
ਹੈਂ? ਕੁਛ ਨਹੀਂ ਮਿਲਦਾ ਇਹ ਚ ਮੈਨੂੰ। ਇਹ ਚ ਮਿਲੂ ਗੂੰ ਪਕੌੜਾ।
ਜਿਹੜੇ ਆਏ ਸੀ ਉਦੋਂ।
ਕਹਿੰਦਾ ਕੀ ਮਿਲੂ ਇਹ ਚ? ਮੈਂ ਕਿਹਾ ਇਹ ਚ ਮਿਲੂ ਗੂੰ ਪਕੌੜਾ।
ਉਹਨਾਂ ਦੇ ਚ ਪਾ ਦਾਂਗੇ ਉਹਨਾਂ ਦੀ।
ਆ ਲੈ, ਆ ਮਿਲ ਗਿਆ, ਲੈ।
ਹੁਣ
ਹੱਥ ਜਿਹਾ ਸੀਗਾ, ਹੱਥ ਜਿਹਾ ਸੀਗਾ, ਉਹ ਮਿਲ ਗਿਆ।
ਬਸ ਫਾਈਨੈਂਸ ਦਾ ਕੰਮ ਕਰਦਾ, ਬੈਂਕ ਚ ਹੈਗਾ ਮੁੰਡਾ।
ਤੇ ਨਾਇਆ ਨਾਇਆ ਮਿਲੂ। ਉੱਤੋਂ ਦੀ ਆ ਕੇ।
ਉਹ ਕਹਿੰਦਾ ਐਂ ਕਹਾ ਦੇ ਬਸ ਵੀ ਸਮਾਣੇ ਵਾਲੇ ਭਾਊ ਤੋਂ ਲੋਨ ਕਰਾ ਦਿੰਨੇ ਆ।
ਆ ਮਿਲੂ। ਆ ਘਰ ਆ ਮਿਲੂ।
ਕਰਾ ਕੇ ਦੇਵ ਵੀ।
ਸਮਝ ਗਿਆ?
ਬਸ ਗੱਲਾਂ ਮੇਲ ਕਰਨਾ।
ਆ ਮੇਲ ਕਰਨਾ।
ਮੇਲ ਕਰਾ ਦੇ ਰੱਬਾ, ਉਹ ਗੱਲ ਹੈ।
ਮੇਲ ਕਰਾ ਦੇ, ਮੇਲ ਕਰਾ ਦੇ ਰੱਬਾ।
ਡਿੰਪਲ, ਕੀ ਕਰੀ ਜਾਂਦੀ ਆ ਤੂੰ?
ਲੈ ਫੜ।
ਇਹਨੂੰ ਛੱਡੋ।
ਉਹਨੂੰ ਦੇ ਦੇ।
ਉਹ ਝੋਲਾ ਜਿਹਾ ਫੜਾ ਦੇ ਇਹਨਾਂ ਨੂੰ।
ਠੀਕ ਹੈ। ਅੱਧੀ ਜਿੱਤ ਤਾਂ ਆਪਣੀ ਉਦੋਂ ਹੀ ਹੋ ਗਈ ਜਦੋਂ ਘਰੇ ਰਾਤ ਆ ਗਿਆ।
ਹਾਂ।
ਰਾਤ ਨੂੰ ਘਰੇ ਆ ਗਿਆ।
ਰਾਤ ਨੂੰ ਰਾਤ ਘਰੇ ਆ ਗਿਆ, ਜੋ ਵੀ ਸੀ ਰਾਤ ਘਰੇ ਆ ਗਿਆ।
ਘਰੇ ਰਾਤ ਆ ਗਿਆ।
ਤੁਸੀਂ ਤੁਸੀਂ ਦੋ ਜਣੇ ਇੱਕ ਪਾਸੇ ਹੋ ਜਾਓ, ਇੱਕ ਜਣਾ ਸ਼ੱਕ ਦੀ ਤਹਿ ਚ ਹੋ ਜਾਓ ਵੀ ਮੈਂ ਸਰਪੰਚ ਜਿੰਨਾ ਉੱਤੇ ਆ ਨਾ ਉਨਾ ਥੱਲੇ ਆ, ਉਹ ਕਿਸੇ ਗੱਲ ਨੂੰ ਆਇਆ।
ਹਾਂ।
ਤੁਸੀਂ ਇਹ ਵੀ ਗੱਲ ਕਰਨੀ ਹੈ ਤੇ ਗੱਲ ਅਣਗਹਿਲੀ ਨਹੀਂ ਕਰਨੀ ਵੀ ਆਪਣੀ ਜਿੱਤ ਪੱਕੀ ਹੈ, ਪਤਾ ਹੀ ਨਹੀਂ ਕਿਹੜੇ ਵੇਲੇ ਕੀ ਹੋ ਜੇ। ਸਰਪੰਚ ਜਿੰਨਾ ਉੱਤੇ ਹੈ ਨਾ, ਨਹੀਂ ਥੱਲੇ।
ਹਾਂ, ਉਹਨਾਂ ਧਰਤੀ ਚ
ਐ ਨਾ ਕਹੀ ਉਹਨਾਂ ਦਾ ਇਹ ਕਿ ਜਿੰਨਾ ਸਰਪੰਚ ਉੱਤੇ ਹੈ ਨਾ, ਥੱਲੇ ਦੁੱਗਣਾ ਤਿੱਗਣਾ ਹੈ।
ਜਾਣਦੀ ਆ ਮੈਂ ਬਾਪੂ, ਤੇਰੇ ਨਾਲੋਂ ਵੱਧ ਜਾਣਦੀ ਆ।
ਹਾਂ।
ਬਾਜੀ ਉਹ ਕਦੇ ਵੀ ਪਲਟ ਸਕਦਾ ਹੈ।
ਹਾਂ।
ਜਦੋਂ ਆਹ
ਪਰ ਮੈਂ ਐਡੀ ਕੱਚੀ ਨਹੀਂ।
ਤੁਸੀਂ ਨਹੀਂ ਉਹਨਾਂ ਜਾਣਦੇ।
ਕਹਾਵਤ ਨਹੀਂ ਸੁਣੀ?
ਤੁਸੀਂ ਨਹੀਂ ਉਹਨਾਂ ਜਾਣਦੇ, ਮੈਂ ਉਹਨੂੰ ਵੱਧ।
ਏਕਤਾ ਚ ਬਲ ਹੈ, ਜੇ ਏਕਤਾ ਤਾਂ ਫਿਰ ਆਪਾਂ
ਏਕਤਾ ਚ ਬਲ ਹੈ।
ਬਲ ਹੈ, ਬਲ ਹੈ।
ਬਲ ਹੈ।
ਬਲ ਬਲ।
ਬਲ ਬਲ ਹੈ, ਬਲ ਹੈ।
ਬਲ ਬਲ।
ਏਕਤਾ ਮੈਂ ਬਲ ਹੈ।
ਤੇਰੇ ਮੂੰਹੋਂ ਵਧੀਆ ਲੱਗੂਗਾ ਇਹ ਵੀ ਤੁਸੀਂ ਨਹੀਂ ਉਹਨੂੰ ਉਹਨਾਂ ਜਾਣਦੇ।
ਛਿੰਦਰੇ, ਜਿਹੜੀ ਤੂੰ ਰਾਤ ਗੱਲ ਕੀਤੀ ਨਾ, ਸੱਚੀ ਮੁੱਚੀ।
ਕੋਈ ਪੁਆਇੰਟ ਤਾਂ ਲਿਆਓ ਮਾੜਾ ਮੋਟਾ ਕੰਟੀਨਿਊ।
ਸਿੱਧੀ ਚੱਕ ਲਈ ਤੁਸੀਂ।
ਹੋਰ।
ਫੜਾ ਝੋਲਾ।
ਝੋਲਾ ਹੀ ਤੇ ਫੜਾ ਰਹੀ ਸੀ ਮੈਂ, ਫੜਾ ਕੇ।
ਹਾਂ, ਸਾਰਾ ਕੁਝ ਹੋਇਆ।
ਇੱਥੋਂ ਤਾਰ ਕੇ ਫੜਾਇਆ ਮੈਂ, ਉਹਦੇ ਫਰਿੱਜ ਕੋਲ ਸੀ।
ਦਾ ਸੀਨ ਵੀ ਨਹੀਂ ਬਣਨਾ ਆਪਣਾ।
ਨਹੀਂ ਨਹੀਂ, ਗੱਲਾਂ ਬਾਤਾਂ ਤਾਂ ਸ਼ੁਰੂ।
ਮੈਨੂੰ ਆਵਾਜ਼ ਮਾਰ ਲਈ ਜਾ।
ਨਾ ਨਾ, ਅੰਦਰ।
ਬਾਅਦ ਚ ਲਿਆਉਂਗੀ ਝੋਲਾ। ਹਨਾ।
ਅੰਦਰ ਤਾਂ ਮੈਂ ਆਇਆ ਸੀ।
ਪਹਿਲਾਂ ਕਹਿ ਲਿਆ ਪੁੱਤ, ਲਿਆ ਨਾ ਝੋਲਾ, ਲੇਟ ਹੋਈ ਜਾਂਦੇ ਆ। ਪਹਿਲੀ ਆਪਾਂ ਲੇਟ ਆ ਇੱਥੇ।
ਇੱਥੋਂ ਸ਼ੁਰੂ ਕਰ ਲੈ, ਉਦੋਂ ਬਾਅਦ ਮੈਂ ਅੰਦਰੋਂ ਆਇਆ ਸੀ ਇਹ।
ਬਹਿ ਜਾ ਤੂੰ ਨਾ। ਮੋਟਰਸਾਈਕਲ ਲਾ ਕੇ ਸੈੱਟ ਕਰ ਦੇ।
ਨਾ ਇਹ ਪੈਨ ਭਾਲਦਾ ਹੋਵੇ ਉਹ ਕੋਈ ਪੈਨ, ਕਾਪੀ, ਕੋਈ ਕੁਛ ਤਾਂ ਦੇ ਦੇ।
ਕਿੱਥੇ ਆ ਤੂੰ?
ਆ ਸੇ।
ਇੱਧਰ ਕੀ ਕਰਦਾ ਹੋ ਰਿਹਾ?
ਤੁਸੀਂ ਦੋਨੇ ਲੜਨ ਜੀ।
ਇੱਥੋਂ ਆਹ ਬਾਲ ਦੇ ਬਾਹਰ ਅੜੀ।
ਕਹਿੰਦੇ ਭਾਈ ਤੁਹਾਡਾ ਸੁਭਾਅ ਨਹੀਂ ਬਦਲਿਆ।
ਇੱਥੇ ਮੱਲਾ ਸੀਸਾ ਹੈ, ਐ ਦਾ ਇੱਥੇ ਕਰਦੇ ਆ ਬਸ, ਠੀਕ ਹੈ। ਹਾਂ, ਬਾਹਰ ਹੋ ਜਾ ਥੋੜਾ ਹੋਰ, ਬਾਹਰ ਹੋ ਜਾ।
ਬਾਪੂ ਆਵਾਜ਼ ਮਾਰਦੀ ਓਏ। ਸਾਰੇ ਪਿੰਡ 'ਚ ਨਹੀਂ ਹੈਗਾ। ਇਸ ਕਰਕੇ।
ਕੱਟ।
ਹਾਂ, ਇੱਥੇ ਚੱਕਣਾ।
ਸਹੀ ਸੀਗਾ ਨਾ?
ਹਾਂ, ਨਹੀਂ, ਗਲਤ ਹੈ।
ਹੈ, ਗਲਤ ਹੈ?
ਉਹਦੇ ਜਿੰਨਾ ਬੰਦਾ ਕੋਈ ਚਲਾਕ ਨਹੀਂ ਹੈਗਾ।
ਮੈਂ ਕਿਹਾ ਡਾਇਲੋਗ ਸਹੀ ਹੈ।
ਸਹੀ ਆ ਵੀ ਉਹਦੇ ਨਾਲ ਬੰਦਾ ਚਲਾਕ ਨਹੀਂ।
ਫਿਰ ਇਹ
ਹਾਂ, ਨਹੀਂ ਨਹੀਂ, ਜਿੰਨਾ ਉਹ ਤਾਹਾਂ ਨਾ,
ਜਿੰਨਾ ਧਰਤੀ ਤੋਂ ਬਾਹਰ ਹੈ, ਧਰਤੀ ਦੇ ਦੁੱਗਣਾ ਵਿੱਚ ਹੈ।
ਜਿੰਨਾ ਧਰਤੀ ਤੋਂ ਉੱਚਾ ਨਾ, ਉਹ ਧਰਤੀ ਦੇ
ਨਹੀਂ, ਇਹ ਫਿਰ ਤੂੰ
ਕਹਿ ਉਹ ਮੈਂ ਕਹਿ ਦੇਣਾ।
ਦਿਗਣਾ ਤਿੱਗਣਾ ਥੱਲੇ।
ਉਹਨੇ ਕਹਿਤਾ।
ਹਾਂ।
ਉਹਦਾ ਲਹਿਜਾ ਵਧੀਆ, ਉਹੀ ਲਹਿਜਾ ਰੱਖੀ।
ਕਿਉਂਕਿ ਕੁਛ ਕਰਨਾ ਪੈ ਜੇ।
ਹਾਂ, ਡਾਇਲੌਗ ਠੀਕ ਆ, ਆਵਾਜ਼ ਬੜੀ ਘੱਟ ਹੈ।
ਹੋਰ ਬੜਾ ਸਲੋ ਜਿਹਾ
ਉੱਚੀ ਕਰਾਂ ਸੀ ਨਾ, ਉਹਦੇ ਨਾਲ ਤਾਂ ਆਪਣੀ ਹਾਰ ਹੋ ਜਾਣੀ ਸੀ।
ਉਹ ਤਾਂ
ਪਹਿਲਾਂ ਵਾਲੇ ਚ ਵਧੀਆ ਗਿਆ ਸੀ ਵੀ ਉਹਨੇ ਜਿੱਤੀ ਹਾਸਲ ਕੀਤੀ ਅੱਜ ਤੱਕ।
ਹੋਰ।
ਅੱਛਾ।
ਧਰਤੀ ਦੇ ਥੱਲੇ ਉਹ ਡਾਇਲੋਗ ਛੱਡ ਗਈ।
ਹੱਥ ਦੀ ਹਰਕਤ ਕਰ ਲਈ ਨਾਲ।
ਹਾਂ।
ਚੱਲ।
ਹੂੰ, ਚੱਲ।
ਇੱਕ ਹੀ ਨਾ ਕਰ ਦੋ, ਮੇਰੇ ਤੋਂ ਬਿਨਾਂ ਨਾ ਚੱਲਿਓ, ਫਲਾਣਾ ਟਾਈਮ ਉਹ ਦੱਸਾਂਗੇ, ਪਰ ਇਹ ਨਹੀਂ ਅਸੀਂ ਦੱਸਦੇ ਤੈਨੂੰ।
ਹਾਂ, ਤੈਨੂੰ ਟਾਈਮ ਆਉਣ ਦੇ ਦੱਸਾਂਗੇ।
ਆ ਕੇ ਦੱਸਾਂਗੇ।
ਅੱਛਾ ਸੀ।
ਬਸ।
ਉਹ ਮਾਈਕ ਲੱਗਿਆ, ਉਹ ਮਾਂਗਰੀ ਜਾ ਵੜਾ।
ਕੋਈ ਚੱਕਰ ਨਹੀਂ। ਬਾਅਦ ਚ।
ਉਹ ਤਾਂ ਬਾਅਦ ਚ ਹੋਇਆ ਜਦੋਂ ਮੈਂ ਭੱਗ ਗਈ।
ਕੀ ਚੱਲੀ ਜਾਂਦੀ ਆ? ਟੂਟੀ ਆ ਉਹ। ਅੱਛਾ, ਉਹ ਸੱਟ ਤਾਂ ਨਹੀਂ ਦਿੱਤੀ ਮੋਟਰ।
ਉਹ ਮੁੜ ਕੇ ਆ ਗਏ।
ਅੱਛਾ, ਆਹ ਕਰਦੀ ਹੈ, ਮੈਂ ਕੀ ਨਾ ਉਹ ਕਰਦੀ ਹੈ ਜੀ।
ਨਹੀਂ, ਆ ਕਰਦੇ।
ਝੋਲਾ ਲੈ ਚੱਲੀਏ ਕਿ ਰੱਖ ਕੇ
ਹਵਾ ਰਹਿ ਜਾਂਦੀ ਨਾ ਜਦੋਂ ਲੈ ਫੜ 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 ਕਰਦੀ ਆ। ਲੈ ਬਈ ਡੀਓਪੀ।
ਕੀ ਇਹਦੇ ਚ ਓਏ? ਐਸੇ ਤਾਂ ਨਹੀਂ ਕਿਤੇ।
ਕਿਹਦਾ ਵਾ ਫੀਡ ਕਿਹਦਾ?
ਬਾਹਰੇ ਆ ਕਿ ਅੰਦਰ ਆ?
ਆਹੋ, ਆ ਜਾ, ਲੈ ਕੁਛ ਨਹੀਂ।
ਬੋਲ, ਮੈਂ ਵੀ ਇਸ ਤਾਂ ਡੇਰੇ ਲਾ ਕੇ ਉਰੇ।
ਲੈ ਵੀ ਮੁੰਡਿਆ।
ਜੱਟ ਤਾਂ ਬਹਿ ਚੁੱਕੇ ਨੇ ਭਾਈ।
ਕਿਧਰੇ ਪੱਟੇ ਗਏ?
ਕਿਉਂ ਓਏ?
ਝੋਲਾ ਗਿਆ।
ਮੈਂ ਕਹੂੰਗੀ ਕੰਜਰੋ, ਮੈਨੂੰ ਤੁਹਾਡਾ ਪਹਿਲਾਂ ਹੀ ਪਤਾ ਸੀ।
ਚੰਦ ਚੜਾਓਗੇ।
ਕਾਲੇ ਮੂੰਹ ਵਾਲੀ ਨੇ ਪਹਿਲੇ ਡੋਰ।
ਦੇਖੀ ਓਏ, ਇਹ ਤਾਂ
ਫੜਾ ਦੇ, ਫੜਾ ਦੇ।